ਆਹ ਪਤਾ ਨਹੀਂ ਕੀ ਡਿੱਗਿਆ ਹੋਇਆ। ਚੱਲ ਬਾਕੀ ਹੁਣ ਐ ਵੀ ਜਾਲੇ ਜੁਲੇ ਲੱਗ ਗਏ ਯਾਰ ਲੈ।
लेके तब जाके उन्हें थोड़ा हल्का सा नींद आ गया।
ਹਾਂਜੀ।
मुंह में एक मऊ होता है ना, मधु जिसको शहद बोलते हैं हम, मुंह में टपका।
मधु शहद, हाँ जी, ठीक है,
फिर उन्होंने बोला इस राजा से बात करते हैं।
हाँ जी।
राजा ने उन।
बोलते हैं कि शंकरादेव जी और गुरु नानक देव जी का आपस में मिलाप भी हुआ था, ऐसा सुना है मैंने कि जब फिफ्टींथ सेंचुरी की बात है जी। अच्छा, वो आप शहर जो छत्ता वो तब का उस टाइम से वैसे लगता आ रहा है बार बार। तो इसमें से आ, वो जो मधु है, शहद जिसको बोलते हैं हम पंजाबी हिंदी में, यहाँ पे यहाँ पर बैठे थे, वो विराजमान थे, उनके मुंह में वो
मंदिर के भीतर जो है, अंदर जो है एक दिया है, पाँच सौ साल पुराना, अभी अभी भी जल रहा है।
हाँ हम्म पाँच सौ साल पुराना दिया जल रहा है मंदिर के अंदर है जो। हाँ। ਦੁਪਹਿਰ ਦਾ ਦੋ ਵਜੇ ਦਾ ਟਾਈਮ ਆ ਜੀ। ਜਗ੍ਹਾ ਦਾ ਨਾਮ ਆ ਕੂਚ ਬਿਹਾਰ, ਵੈਸਟ ਬੰਗਾਲ ਦੇ ਵਿੱਚ। ਬਾਈ ਬਿਕਰਮਜੀਤ ਸਿੰਘ ਘਰੇ ਗਿਆ ਹੋਇਆ ਛੁੱਟੀ ਤੇ, ਉਹਨਾਂ ਨੇ ਕਿਸੇ ਆਪਦੇ ਆੜੀ ਨੂੰ ਭੇਜਤਾ ਸੀ। ਬਾਈ ਸੀ ਮੁਕੇਰੀਆਂ ਤੋਂ, ਪੰਜਾਬ ਤੋਂ, ਪ੍ਰਸ਼ਾਦਾ ਪਾਣੀ ਦੇ ਕੇ ਗਏ ਨੇ। ਪ੍ਰਸ਼ਾਦਾ ਪਾਣੀ ਛਕਦੇ ਆ, ਉਸ ਤੋਂ ਬਾਅਦ ਆਪਾਂ ਆਪਦੇ ਮੋਟਰਸਾਈਕਲ ਕੋਲ ਚੱਲਦੇ ਆ। ਸਮਾਨ ਇੱਧਰ ਮੇਰਾ ਸਾਰਾ ਖਿਲ ਰਿਹਾ ਪਿਆ। ਮੈਂ ਇੱਕ ਵਾਰੀ ਇਹ ਸਮਾਨ ਦੀ ਸੈਟਿੰਗ ਕਰ ਰਿਹਾ ਵੀ ਕਿਹੜਾ ਸਮਾਨ ਮੈਂ ਕਿੱਥੇ ਪਾਉਣਾ ਤੇ ਕਿਹੜੀ ਚੀਜ਼ ਦੀ ਮੇਰੇ ਕੋਲ ਘਾਟ ਆ। ਫਿਰ ਉਹ ਆਪਾਂ ਬਾਜ਼ਾਰ 'ਚ ਚੱਲਾਂਗੇ ਲੈਣ, ਮੋਟਰਸਾਈਕਲ ਕੋਲ ਜਾਵਾਂਗੇ। ਸਭ ਤੋਂ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਈਏ। ਵਾਹਿਗੁਰੂ, ਧੰਨ ਗੁਰੂ ਨਾਨਕ। ਆਹ ਖੜਾ ਜੀ ਆਪਣਾ ਮੋਟਰਸਾਈਕਲ। ਬਸ ਇਹਦੀ ਹਵਾ ਠੀਕ ਹੋਵੇ ਦੋਨੇ ਟਾਇਰਾਂ 'ਚ। ਪਿੱਛੇ ਠੀਕ ਆ, ਅੱਗੇ ਵੀ ਠੀਕ ਆ। ਆਹ ਦੇਖੋ, ਆਹ ਪਤਾ ਨਹੀਂ ਕੀ ਡਿੱਗਿਆ ਹੋਇਆ। ਚੱਲ ਬਾਕੀ ਹੁਣ ਐ ਵੀ ਜਾਲੇ ਜੁਲੇ ਲੱਗ ਗਏ ਯਾਰ। ਲੈ ਇੱਧਰ ਜਾਲਾ ਲੱਗਿਆ ਪਿਆ। ਆਹ ਲੈ ਮੱਕੜੀਆਂ ਨੇ ਘਰ ਕਰ ਲਿਆ, ਕਿਉਂਕਿ ਐ ਸੀ ਨਾ ਮੈਨੂੰ ਐ ਸੀ ਕਿਤੇ ਬਾਈ ਮਗਰੋਂ ਚਲਾ ਲੂਗਾ, ਪਰ ਬਾਈ ਵੀ ਘਰੇ ਚਲਾ ਗਿਆ ਸੀ। ਚੱਲ ਇਹਨੂੰ ਸਟਾਰਟ ਕਰ ਲਈਏ ਹੁਣ, ਲੈ ਕੇ ਰੱਬ ਦਾ ਨਾਂ ਕਰ ਦਈਏ ਸਟਾਰਟ। ਆ ਗਈ ਭਾਈ ਲਾਈਟ ਤਾਂ। ਅੱਜ ਲੱਗ ਜੂ ਪਤਾ ਵੀ ਮਟਿਆਰ ਕਿੰਨੇ ਕੁ ਪਾਣੀ 'ਚ ਆ। ਵਾਹਿਗੁਰੂ, ਧੰਨ ਗੁਰੂ ਨਾਨਕ। ਓ ਯਾਰ ਮੈਂ ਤਾਂ ਹੋ ਗਿਆ ਸੀ ਖੁਸ਼, ਬੰਦ ਹੋ ਗਿਆ। ਚੱਲ ਕੋਈ ਨਾ, ਚੱਕ ਲਈ ਚੱਕ ਲਈ ਚੱਕ ਲਈ ਰੇਸ, ਬਸ ਹੁਣ ਨਹੀਂ ਬੰਦ ਹੁੰਦਾ ਇਹ। ਉਹ ਸੈਲਫ ਵੀ ਮੈਂ ਥੋੜ੍ਹੀ ਜਿਹੀ ਘੱਟ ਦੱਬੀ ਸੀ, ਜੇ ਚੰਗੀ ਤਰ੍ਹਾਂ ਲੰਬੀ ਜਿਹੀ ਸੈਲਫ ਮਾਰ ਦਿੰਦਾ ਨਾ, ਫਿਰ ਇਹਨੇ ਬੰਦ ਨਹੀਂ ਹੋਣਾ ਸੀ ਦੁਬਾਰੇ।
ਚਲੋ, ਅਸਲ ਦੇ ਵਿੱਚ ਨਾ ਜਿਹੜੇ ਆ ਹੁਣ ਮੋਟਰਸਾਈਕਲ ਇਹ ਆ ਰਹੇ ਨੇ ਨਾ ਨਵੇਂ ਬੁਲਟ ਨੇ ਜਿਹੜੇ, ਮਟਿਓਰ ਹੋ ਗਿਆ ਜਾਂ ਰਾਇਲ ਐਨਫੀਲਡ ਦੇ ਜਿੰਨੇ ਵੀ ਮੋਟਰਸਾਈਕਲ ਨੇ, ਉਹਨਾਂ 'ਚ ਹੁਣ ਇੱਥੇ ਕਿੱਕ ਨਹੀਂ ਆਉਂਦੀ। ਮੈਨੂੰ ਐਂ ਡਰ ਹੁੰਦਾ ਵੀ ਜੇ ਬੈਟਰੀ ਡਾਊਨ ਹੋ ਗਈ, ਸਟਾਰਟ ਨਾ ਹੋਇਆ, ਕਿੱਕ ਇਹਦੇ ਵਿੱਚ ਹੈ ਨਹੀਂ, ਫਿਰ ਧੱਕਾ ਮਾਰ ਕੇ ਸਟਾਰਟ ਕਰਨਾ ਪੈਣਾ, ਉਹ ਚੀਜ਼ ਦਾ ਡਰ ਸੀ। ਪਰ ਮੈਂ ਸੁਣਿਆ ਸੀ ਉਹਨਾਂ ਦਾ, ਉਹ ਕਹਿੰਦੇ ਬੈਟਰੀਆਂ ਵਧੀਆ ਆਉਂਦੀਆਂ ਨੇ, ਮਾੜੇ ਮੋਟੇ ਟਾਈਮ ਨੂੰ ਤਾਂ ਇਹ ਗੋਲਦੀਆਂ ਨਹੀਂ ਹੈਗੀਆਂ। ਚੱਲ ਇੱਕ ਵਾਰ ਜਦੋਂ ਸ਼੍ਰੀਲੰਕਾ ਗਏ ਸੀ ਨਾ, ਉਦੋਂ ਮੈਂ ਆ ਕੇ ਪੰਦਰਾਂ ਦਿਨਾਂ ਬਾਅਦ ਕਿੱਕ ਮਾਰੀ ਸੀ। ਪੰਦਰਾਂ ਦਿਨਾਂ ਬਾਅਦ ਕਿੱਕ ਮਾਰੀ ਸੀ, ਕਹੀਏ ਨਾਲ ਸਟਾਰਟ ਕੀਤਾ ਸੀ। ਉਦੋਂ ਵੀ ਪਹਿਲੀ ਸੈਲਫ ਸਟਾਰਟ ਹੋ ਗਿਆ ਸੀ। ਉਦੋਂ ਮੈਨੂੰ ਐ ਸੀ ਕਿਤੇ ਨਵਾਂ, ਚੱਲ ਹੁਣ ਤਾਂ ਪੁਰਾਣਾ ਹੋ ਗਿਆ, ਪਰ ਹੁਣ ਵੀ ਯਾਰ ਛੇਤੀ ਸਟਾਰਟ ਹੋ ਗਿਆ। ਚੱਕ, ਅੱਜ ਇਹਦੀ ਨਹਾਈ ਧੋਈ ਕਰਾਉਣੇ ਆ, ਏਸੀ ਨਵਾਉਣੇ ਆ ਇਹਨੂੰ ਚੰਗੀ ਤਰ੍ਹਾਂ। ਆਹ ਦੇਖ, ਡਿਸਕਾਂ ਡੁਸਕਾਂ 'ਚ ਪੱਤੇ ਪੁੱਤੇ ਫਸ ਗਏ ਇੱਧਰ। ਤਾਂ ਹੀ ਮੈਂ ਨਾ ਪਹਿਲਾਂ ਆ ਗਿਆ ਸੀ ਇੱਥੇ ਇੱਕ ਦਿਨ, ਵੀ ਇੱਕ ਦਿਨ ਇੱਥੇ ਰਹਿ ਕੇ ਜਾਵਾਂਗੇ, ਮੋਟਰਸਾਈਕਲ ਦਾ ਕੰਮ ਹੋ ਗਿਆ ਜਾਂ ਫਿਰ ਮੈਂ ਆਪਦਾ ਕੋਈ ਸਮਾਨ ਸਮੂਨ ਲੈਣਾ, ਉਹ ਸਾਰਾ ਦਿਨ ਇਸੇ ਤੇ ਹੀ ਲੰਘ ਜੂਗਾ। ਆਹ ਜਾਲੇ ਤਾਂ ਯਾਰ ਬਾਹਲੇ ਭੈੜੇ ਲੱਗਦੇ ਨੇ, ਇਹ ਤਾਂ ਮੈਂ ਇੱਥੇ ਹੀ ਲਾ ਲੂੰਗਾ। ਕੱਪੜਾ ਮੈਂ ਨਾਲ ਲੈ ਕੇ ਨਹੀਂ ਆਇਆ, ਸਵੇਰੇ ਮੈਂ ਸੋਚਿਆ ਸੀ ਵੀ ਕੱਪੜਾ ਚੱਕ ਲਾਂ। ਯਾਰ ਰਹਿਣ ਦਿਓ ਇਹਨੂੰ ਪੰਜ ਮਿੰਟ ਸਟਾਰਟ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੈਸਟ ਬੰਗਾਲ ਦਾ ਆਪਣਾ ਟੂਰ ਸ਼ੁਰੂ ਹੋ ਗਿਆ ਜੀ। ਇਸ ਟੂਰ ਦੇ ਵਿੱਚ ਸਾਰਾ ਤੁਹਾਨੂੰ ਆਪਾਂ ਵੈਸਟ ਬੰਗਾਲ ਘੁਮਾਵਾਂਗੇ। ਇਸ ਟਾਈਮ ਆਪਾਂ ਖੜੇ ਹਾਂ ਜੀ ਕੂਚ ਬਿਹਾਰ ਜਗ੍ਹਾ ਦਾ ਨਾਮ ਆ, ਬੀ ਐਸ ਐਫ ਦਾ ਕੈਂਪ ਆ ਜੀ। ਇੱਥੇ ਸਾਡੇ ਬੰਦੇ ਜਾਣਕਾਰ ਰਹਿੰਦੇ ਸੀ ਤੇ ਜਿਹੜੇ ਸਾਨੂੰ ਪਹਿਲੀ ਵਾਰੀ ਦੇਖ ਰਹੇ ਨੇ ਉਹਨਾਂ ਨੂੰ ਮੈਂ ਦੱਸਦਾ ਵੀ ਇਸ ਥਾਂ ਤੇ ਮੇਰਾ ਮੋਟਰਸਾਈਕਲ ਖੜਾ ਸੀ, ਕਿਉਂਕਿ ਪਹਿਲਾਂ ਮੈਂ ਅਸਾਮ, ਮੇਘਾਲਿਆ, ਨਾਗਾਲੈਂਡ, ਮਨੀਪੁਰ ਘੁੰਮ ਕੇ ਗਿਆ ਤੇ ਘੁੰਮਦਾ ਹੋਇਆ ਮੋਟਰਸਾਈਕਲ ਇੱਥੇ ਖੜ੍ਹਾ ਗਿਆ ਸੀ ਤੇ ਇੱਥੋਂ ਮੈਂ ਟ੍ਰੇਨ ਚੜ੍ਹ ਕੇ ਪੰਜਾਬ ਗਿਆ। ਪੰਜਾਬ ਤੋਂ ਕੱਲ੍ਹ ਖੱਜਲ ਖਵਾਰ ਹੋ ਕੇ ਜਹਾਜ਼ਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ, ਫਿਰ ਮੈਂ ਇੱਥੇ ਪਹੁੰਚਿਆ। ਹੁਣ ਮੋਟਰਸਾਈਕਲ ਚੱਕਿਆ ਆਪਾਂ ਤੇ ਇੱਥੋਂ ਮੱਕੜੀਆਂ ਮੁੱਕੜੀਆਂ ਝਾੜ ਕੇ ਮੋਟਰਸਾਈਕਲ ਨੂੰ ਧਵਾ ਕੇ ਲੈ ਕੇ ਆਉਣੇ ਆ। ਵੈਸਟ ਬੰਗਾਲ ਬਾਰੇ ਬਹੁਤ ਤੁਹਾਨੂੰ ਆਪਾਂ ਨਵੀਆਂ ਨਵੀਆਂ ਗੱਲਾਂ ਦੱਸਾਂਗੇ, ਗੁਰੂ ਘਰਾਂ ਦੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ, ਜਿਹੜੇ ਸਥਾਨਾਂ ਬਾਰੇ ਸ਼ਾਇਦ ਤੁਸੀਂ ਕਦੇ ਨਾਂ ਵੀ ਸੁਣਿਆ ਹੋਵੇ, ਇਹੋ ਜਿਹੇ ਸਥਾਨ ਤੁਹਾਨੂੰ ਆਪਾਂ ਇਸ ਵਾਰ ਜ਼ਰੂਰ ਦਰਸ਼ਨ ਮੇਲਾ ਕਰਵਾਵਾਂਗੇ। ਜਿਹੜਾ ਸਮਾਨ ਮੈਂ ਇੱਥੇ ਰੱਖ ਕੇ ਗਿਆ ਹੋਇਆ ਸੀ, ਉਸ ਸਮਾਨ ਨੂੰ ਮੈਂ ਚੰਗੀ ਤਰ੍ਹਾਂ ਖਲਾਰਾ ਪਾ ਕੇ ਚੈੱਕ ਕਰ ਲਿਆ, ਭਾਈ ਕਿਹੜੀ ਚੀਜ਼ ਮੇਰੇ ਕੋਲ ਹੈਗੀ ਆ ਤੇ ਕਿਹੜੀ ਚੀਜ਼ ਨਹੀਂ ਹੈਗੀ। ਜਿਹੜੀ ਨਹੀਂ ਹੈਗੀ ਉਹ ਬਾਜ਼ਾਰ ਚੋਂ ਖਰੀਦ ਲਾਂਗੇ, ਕਿਉਂਕਿ ਇਸ ਟਾਈਮ ਆਪਾਂ ਬੀ ਐਸ ਐਫ ਦੇ ਕੈਂਪ ਦੇ ਵਿੱਚ ਖੜ੍ਹੇ ਹਾਂ ਯਾਰ। ਜਦੋਂ ਬਾਹਰ ਜਾਣਾ ਨਾ ਮੈਂ, ਤਾਂ ਉਹ ਗੇਟ 'ਤੇ ਮੈਂ ਦੱਸ ਕੇ ਜਾਣਾ ਮੈਂ ਕੌਣ ਆ ਜਾਂ ਕਿੰਨਾ ਕੋਲ ਮੈਂ ਆਇਆ ਹੋਇਆ, ਹੈ ਨਾ। ਤਾਂ ਵਾਰੀ ਵਾਰੀ ਫਿਰ ਐਵੇਂ ਐਂਟਰੀ ਕਰਾਉਂਦੇ ਚੰਗੇ ਨਹੀਂ ਲੱਗਦੇ, ਭਾਈ ਕਿੰਨਾ ਕੋਲ ਆਏ ਆ, ਹੈ ਨਾ। ਤਾਂ ਕਰਕੇ ਮੈਂ ਕਿਹਾ ਵੀ ਇੱਕ ਵਾਰੀ ਜਾਵਾਂਗੇ, ਸਾਰਾ ਕੰਮ ਨਿਬੇੜ ਕੇ ਵਾਪਸ ਆ ਕੇ ਇੱਥੇ ਆਪਾਂ ਸੌਂ ਜਾਂਗੇ। ਤੇ ਲੋੜੀਂਦਾ ਸਮਾਨ ਲੈਣ ਚੱਲੇ ਹਾਂ, ਮੋਟਰਸਾਈਕਲ ਧਵਾਉਣ ਚੱਲੇ ਹਾਂ ਤੇ ਵੈਸਟ ਬੰਗਾਲ ਬਾਰੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਨਿੱਕੀ ਜਿਹੀ ਤੇ ਨਵੀਂ ਅਪਡੇਟ ਇਹ ਆ ਵੀ ਇਸ ਵਾਰ ਆਪਣੀਆਂ ਵੀਡੀਓਜ਼ ਫੇਸਬੁੱਕ 'ਤੇ ਵੀ ਆਇਆ ਕਰਨਗੀਆਂ, ਠੀਕ ਆ। ਜ਼ਰੂਰ ਸ਼ੇਅਰ, ਲਾਈਕ ਤੇ ਕਮੈਂਟ ਕਰਦੇ ਰਿਹਾ ਕਰੋ। ਹੁਣ ਆਪਾਂ ਬਾਹਰ ਆ ਗਏ ਹਾਂ ਜੀ ਬੀ ਐਸ ਐਫ ਦੇ ਕੈਂਪ ਚੋਂ ਨਿਕਲ ਕੇ। ਹੁਣ ਆਪਾਂ ਇੱਥੇ ਵੀਡੀਓ ਬਣਾ ਸਕਦੇ ਹਾਂ। ਲਾਲ ਜੀ ਕੰਧ ਪਰਲੇ ਪਾਸੇ ਬੀ ਐਸ ਐਫ ਦਾ ਕੈਂਪ ਹੀ ਆ। ਸੌ ਮੀਟਰ ਹੀ ਆਏ ਸੀ ਤੇ ਚਿੱਕੜ ਜਿਹਾ ਹੋਇਆ ਪਿਆ ਸੀ। ਬਾਈ ਨੂੰ ਪੁੱਛਿਆ ਮੈਂ ਮੋਟਰਸਾਈਕਲ ਧੋ ਦਿੰਦੇ ਹੋ? ਕਹਿੰਦਾ ਧੋ ਦਿੰਦੇ ਆ ਭਾਈ। ਮੈਂ ਕਿਹਾ ਕਰੋ ਫਿਰ ਸੇਵਾ।
ਆ ਬਾਈ ਹੋਰਾਂ ਦੀ ਹੈਗੀ ਸੀ ਇੱਥੇ ਫਰੂਟ ਦੀ ਸਟਾਲ, ਰੇਹੜੀ ਨਹੀਂ ਹੈਗੀ, ਸਟਾਲ ਇਹ। ਤੇ ਕਿੰਨੂ ਲੈ ਲਏ ਇੱਥੋਂ ਆਪਾਂ ਅੱਧਾ ਕਿਲੋ, ਦੋ ਕੁ ਦਿਨ ਚੱਲ ਜਾਣਗੇ, ਬਾਕੀ ਫਿਰ ਗਾਂਹ ਦੇਖਾਂਗੇ। ਦੁੱਧ ਦਾ ਪੈਕਟ ਲੈ ਲਿਆ, ਕੀਨੂ ਲੈ ਲਏ, ਪਾਣੀ ਦੀ ਬੋਤਲ ਲੈ ਲਈ, ਇੱਕ ਦੋ ਚਾਕਲੇਟਾਂ ਲੈ ਲਈਆਂ। ਪ੍ਰਸ਼ਾਦਾ ਪਾਣੀ ਸ਼ਾਮ ਨੂੰ ਆਪਾਂ ਨੂੰ ਮਿਲ ਹੀ ਜਾਣਾ। ਜਦੋਂ ਮੈਂ ਬਾਹਰ ਗਿਆ ਨਾ ਤਾਂ ਮੈਂ ਹਏ ਹੋਰ ਵੀ ਅੱਗੇ ਜਾਣਾ ਸੀ ਬਾਜ਼ਾਰ ਜੇ 'ਚ, ਤਾਂ ਜੀ ਜਿਹਾ ਨਹੀਂ ਲੱਗਿਆ ਯਾਰ, ਇਕੱਲਾ ਇਕੱਲਾ ਜਿਹਾ ਜਿਵੇਂ ਫੀਲ ਜਿਹਾ ਹੋਇਆ ਹੈ ਨਾ। ਜੇ ਘਰੋਂ ਆਏ ਨਾ ਤਾਂ ਘਰੋਂ ਆਉਣ ਤੋਂ ਬਾਅਦ ਫਿਰ ਇੱਕੋ ਦਮ ਉਹ ਸੈਟਿੰਗ ਜਿਹੀ ਬਹਿੰਦੀ ਨਹੀਂ ਹੈਗੀ। ਕੱਲ੍ਹ ਵੀ ਕਿੰਨਾ ਖੱਜਲ ਹੋ ਕੇ ਆਏ ਆ, ਅੱਜ ਫਿਰ ਮੈਂ ਬਾਜ਼ਾਰ ਵਾਲੇ ਪਾਸੇ ਨੂੰ ਗਿਆ ਤਾਂ ਔਰਾ ਜਿਹਾ ਮਾਹੌਲ ਜਿਹਾ ਆਲੇ ਦੁਆਲੇ ਦਾ, ਮਤਲਬ ਮੇਰਾ ਜੀਅ ਜਿਹਾ ਨਹੀਂ ਲੱਗਿਆ ਇਹ ਚੀਜ਼ ਦੇ ਵਿੱਚ ਫਿਲਹਾਲ। ਫਿਰ ਮੈਂ ਮੁੜਿਆ, ਮੈਂ ਕਿਹਾ ਛੱਡ ਯਾਰ, ਵਾਪਸ ਚੱਲਦੇ ਹਾਂ, ਕਮਰੇ 'ਚ ਚੱਲਦੇ ਹਾਂ। ਕਿਉਂਕਿ ਤੁਸੀਂ ਮੰਨ ਲਓ ਕੋਈ ਬੱਚਾ ਡੇ ਬੋਰਡਿੰਗ ਸਕੂਲ ਦੇ ਵਿੱਚ ਪੜ੍ਹਦਾ ਹੈ ਨਾ, ਜਾਂ ਫਿਰ ਕੋਈ ਹੋਸਟਲ ਦੇ ਵਿੱਚ ਪੜ੍ਹਦਾ ਜਵਾਕ, ਜਾਂ ਕੋਈ ਬੰਦਾ ਡਿਊਟੀ 'ਤੇ ਜੋਬ 'ਤੇ ਆਪਦੇ ਘਰੋਂ ਬਾਹਰ ਜਾਂਦਾ ਕਾਫੀ ਦਿਨਾਂ ਵਾਸਤੇ ਹੈ ਨਾ, ਤਾਂ ਜਿਵੇਂ ਦਾ ਸ਼ਾਇਦ ਉਹਨੂੰ ਫੀਲ ਹੁੰਦਾ ਹੋਵੇ ਉਵੇਂ ਦਾ ਮੈਨੂੰ ਫੀਲ ਹੋਇਆ। ਫਿਰ ਮੈਂ ਗੇੜਾ ਜਿਹਾ ਕੱਢ ਕੇ ਮੁੜਿਆ, ਮੈਂ ਕਿਹਾ ਨਹੀਂ ਵਾਪਸ ਚੱਲਦੇ ਹਾਂ ਯਾਰ, ਕੱਲ੍ਹ ਵੀ ਕਿੰਨਾ ਖੱਜਲ ਖੁਆਰ ਹੋ ਕੇ ਆਏ ਹਾਂ, ਕੋਈ ਨਾ ਇੱਕ ਅੱਧਾ ਦਿਨ ਰੈਸਟ ਹੋਰ ਕਰਦੇ ਹਾਂ। ਚਾਲੀ ਪੰਤਾਲੀ ਦਿਨ ਆਪਾਂ ਘੁੰਮਣ 'ਤੇ ਹੀ ਆ, ਉਸ ਤੋਂ ਬਾਅਦ ਕਿਹੜਾ ਆਪਾਂ ਰੈਸਟ ਕਰਨਾ, ਉਦੋਂ ਪੂਰਾ ਦੱਬ ਕੇ ਸਰੀਰ ਨੂੰ ਵਾਹਾਂਗੇ ਅਤੇ ਆਨੰਦ ਲਵਾਂਗੇ ਚੀਜ਼ਾਂ ਦਾ। ਪਰ ਇੱਕ ਦੋ ਦਿਨ ਹੋਰੂ ਹੋਰੂ ਜਿਹਾ ਲੱਗਦਾ ਹੁੰਦਾ, ਕਿਉਂਕਿ ਇਸ ਘਰ ਦੇ ਵਿੱਚ ਵੀ ਮੈਂ ਇਕੱਲਾ ਹੀ ਹਾਂ ਹੈ ਨਾ। ਚਲੋ ਬਾਕੀ ਵਿਹਲਾ ਵੀ ਹਾਂ, ਕੱਲ੍ਹ ਤੋਂ ਬਿਜ਼ੀ ਹੋ ਜਾਣਾ, ਫਿਰ ਇੰਨਾ ਟਾਈਮ ਨਹੀਂ ਲੱਗਣਾ ਸੋਚਣ ਸੂਚਣ ਦਾ। ਅੱਜ ਥੋੜ੍ਹਾ ਜਿਹਾ ਜ਼ਿਆਦਾ ਵਿਹਲੇ ਹਾਂ ਤਾਂ ਕਰਕੇ ਐਂ ਜੇ ਹੋ ਰਿਹਾ। ਬਸ ਹੁਣ ਸਮਾਨ ਪੈਕ ਕਰਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਸਵੇਰੇ ਪੰਜ ਜਾਂ ਛੇ ਵਜੇ। ਗੁੱਡ ਮਾਰਨਿੰਗ ਜੀ, ਅਗਲੇ ਦਿਨ ਦੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਕੱਲ੍ਹ ਵਾਲੀ ਸ਼ਾਮ ਵਾਲੀ ਵੀਡੀਓ ਤੇ ਅੱਜ ਸਵੇਰ ਵਾਲੀ ਵੀਡੀਓ ਸਾਰੀ ਇਕੱਠੀ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਕਿਉਂਕਿ ਕੱਲ੍ਹ ਜ਼ਿਆਦਾ ਕੁਝ ਦਿਖਾਉਣ ਕਰਨ ਨੂੰ ਹੈ ਨਹੀਂ ਸੀ। ਤਰੀਕ ਹੈਗੀ ਆ ਦੋ ਫਰਵਰੀ ਦੋ ਹਜ਼ਾਰ ਪੱਚੀ, ਸਵੇਰੇ ਸਾਢੇ ਕੁ ਸੱਤ ਵਜੇ ਦਾ ਟਾਈਮ ਆ, ਪੰਜ ਵਜੇ ਦਾ ਮੈਂ ਉੱਠਿਆ ਹੋਇਆ। ਸਮਾਨ ਸਮੂਨ ਪੈਕ ਕਰਦੇ ਟਾਈਮ ਲੱਗ ਹੀ ਜਾਂਦਾ, ਡੇਢ ਦੋ ਘੰਟੇ ਦਾ ਨਾਰਮਲ ਜੀ ਗੱਲ ਆ। ਜਦੋਂ ਸਮਾਨ ਪੈਕ ਕਰਕੇ ਆਪਾਂ ਮੋਟਰਸਾਈਕਲ 'ਤੇ ਬੰਨਣਾ ਹੁੰਦਾ ਨਾ, ਡੇਢ ਦੋ ਘੰਟੇ ਦਾ ਨਾਰਮਲ ਜੀ ਗੱਲ ਆ। ਫਿਲਹਾਲ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ, ਆਪਾਂ ਚੱਲੇ ਆ ਜੀ ਇੱਥੇ ਇੱਕ ਮੰਦਿਰ ਦੇਖਣ। ਬਹੁਤ ਪੁਰਾਣਾ ਮੰਦਿਰ ਆ ਉਹ, ਪੰਜ ਸੌ ਸਾਲ ਤੋਂ ਹੀ ਪੁਰਾਣਾ ਮੰਦਿਰ ਆ। ਜਿੱਥੇ ਆਪਾਂ ਰੁਕੇ ਹੋਏ ਸੀ ਉੱਥੋਂ ਸਤਾਰਾਂ ਕਿਲੋਮੀਟਰ ਸੀ ਤੇ ਬਾਰਾਂ ਕੁ ਮਿੰਟਾਂ ਦਾ ਰਾਹ। ਉਹ ਮੰਦਿਰ ਬਾਰੇ ਤੁਹਾਨੂੰ ਗੱਲਾਂ ਬਾਤਾਂ ਦੱਸਾਂਗੇ, ਇਤਿਹਾਸ ਵੀ ਦੱਸਾਂਗੇ। ਆਹ ਕੂਚ ਬਿਹਾਰ ਸ਼ਹਿਰ ਆ, ਇਹ ਉਹ ਸੜਕ ਆ ਜਦੋਂ ਮੈਂ ਕੂਚ ਬਿਹਾਰ ਦੇ ਵਿੱਚ ਆਇਆ ਨਾ ਤਾਂ ਆਹ ਸਾਰਾ ਰੋਡ ਮੈਂ ਪੈਦਲ ਤੁਰ ਕੇ ਆਇਆ ਸੀ। ਬਹੁਤ ਦਿਨਾਂ ਬਾਅਦ ਮੋਟੋ ਵਲੌਗਿੰਗ ਕਰਨ ਲੱਗੇ ਆ। ਆਵਾਜ਼ ਬੂਝ ਕਿਵੇਂ ਆ ਰਹੀ ਆ ਦੱਸ ਦਿਓ। ਆਹ ਆ ਗਿਆ ਜੀ ਉਹ ਚੌਂਕ ਜਿੱਥੋਂ ਮੈਂ ਆਟੋ ਵਾਲੇ ਨੂੰ ਕਿਹਾ ਸੀ ਵੀ ਵੀਹ ਰੁਪਈਆਂ ਦੀ ਗੱਲ ਆ, ਤੂੰ ਦੋ ਸੌ ਰੁਪਈਆ ਮੰਗੀ ਜਾਣਾ ਜ਼ੀਰੋ ਵਧਾ ਕੇ। ਇਸ ਚੌਂਕ ਦੇ ਖੱਬੇ ਪਾਸੇ ਹੈਗਾ ਰੇਲਵੇ ਸਟੇਸ਼ਨ, ਬੱਸ ਸਟੈਂਡ, ਤੇ ਆਪਾਂ ਚੱਲੇ ਆ ਜੀ ਸੱਜੇ ਪਾਸੇ ਨੂੰ। ਬੰਗਾਲੀ ਲੋਕਾਂ ਦਾ ਸ਼ਹਿਰ ਆ ਬੰਗਾਲ।
ਇੱਥੇ ਵੀ ਮੁਸਲਿਮ ਧਰਮ ਦੇ ਲੋਕ ਬਹੁਤ ਜ਼ਿਆਦਾ ਰਹਿੰਦੇ ਨੇ। ਜੇ ਵੈਸੇ ਆਪਾਂ ਕਾਊਂਟਿੰਗ ਵਾਈਜ਼ ਗੱਲ ਕਰੀਏ ਨਾ, ਤਾਂ ਸਭ ਤੋਂ ਜ਼ਿਆਦਾ ਮੁਸਲਮਾਨ ਲੋਕ ਰਹਿੰਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚ। ਹਾਲਾਂਕਿ ਏਰੀਆ ਜੰਮੂ ਕਸ਼ਮੀਰ ਆ ਮੁਸਲਮਾਨਾਂ ਵਾਲਾ, ਪਰ ਸਭ ਤੋਂ ਜ਼ਿਆਦਾ ਉੱਤਰ ਪ੍ਰਦੇਸ਼ ਦੇ ਵਿੱਚ ਰਹਿੰਦੇ ਨੇ ਤੇ ਵੈਸਟ ਬੰਗਾਲ ਦੂਜੇ ਨੰਬਰ ਦੇ ਵਿੱਚ, ਦੂਜੇ ਨੰਬਰ ਤੇ ਆਉਂਦਾ ਮੁਸਲਮਾਨਾਂ ਦੀ ਆਬਾਦੀ ਦੇ ਵਿੱਚ। ਤੇ ਕੁਛ ਕੁ ਕਿਹਾ ਜਾਂਦਾ ਕਿ ਇਹ ਮੁਸਲਮਾਨ ਅੱਧੇ ਕਹਿੰਦੇ ਉਹ ਨੇ ਜੀ ਜਿਹੜੇ ਬੰਗਲਾਦੇਸ਼ ਤੋਂ ਮਾਈਗ੍ਰੇਟ ਹੋਏ ਨੇ ਇਧਰਲੇ ਪਾਸੇ, ਵੀ ਬੰਗਲਾਦੇਸ਼ ਤੋਂ ਆਈ ਜਾਂਦੇ ਨੇ, ਹੁਣ ਵੀ ਆਈ ਜਾਂਦੇ ਨੇ, ਉਹਨਾਂ ਨੇ ਆਬਾਦੀ ਵਧਾਈ ਆ ਕਹਿੰਦੇ ਮੁਸਲਮਾਨ ਮਤਲਬ ਧਰਮ ਦੀ ਵੈਸਟ ਬੰਗਾਲ ਦੇ ਵਿੱਚ। ਰੰਗ ਬਰੰਗੇ ਜਿਹੇ ਘਰ ਨੇ ਲੋਕਾਂ ਦੇ ਯਾਰ ਜ਼ਿਆਦਾਤਰ ਇੱਥੇ। ਤੇ ਅੱਜ ਥੋੜ੍ਹੀ ਜਿਹੀ ਬੱਦਲਵਾਈ ਆ, ਜੇ ਮਾੜੀ ਮੋਟੀ ਵੀਡੀਓ ਕਾਲੀ ਹੋਈ ਤਾਂ ਐਡਜਸਟ ਕਰ ਲਿਓ, ਅੱਗੇ ਆਪਾਂ ਧੁੱਪਾਂ 'ਚ ਹੀ ਖੇਡਣਾ। ਬਾਕੀ ਅੱਜ ਐਤਵਾਰ ਆ ਤੇ ਇੱਧਰ ਉਹ ਸਿਸਟਮ ਨਹੀਂ ਹੈਗਾ ਵੀ ਇੱਥੇ ਕਾਂ ਬੋਲਦੇ ਹੋਣਗੇ, ਜਿਵੇਂ ਨਾਰਥ ਈਸਟ ਦੇ ਵਿੱਚ ਆ ਵੀ ਐਤਵਾਰ ਬਸ ਸੁੰਨ ਸਰਾਂ। ਆ ਇੱਥੇ ਲਿਖਿਆ ਹੋਇਆ ਜੀ ਮੰਦਿਰ ਦਾ ਨਾਮ ਮਧੂਪੁਰ ਧਾਮ, ਤਿੰਨ ਕਿਲੋਮੀਟਰ ਜਾਣਾ ਆਪਾਂ ਹੋਰ। ਜਗ੍ਹਾ ਦਾ ਨਾਮ ਵੀ ਮਧੂਪੁਰ ਹੀ ਆ ਤੇ ਮੰਦਿਰ ਦਾ ਨਾਮ ਵੀ ਮਧੂਪੁਰ ਆ। ਆ ਮੇਨ ਗੇਟ, ये मधुपुर धाम को जाता है रास्ता। ठीक है जी, शुक्रिया। ਹੈ ਬੱਕਰੇ ਟੰਗ ਰੱਖੇ ਸੀ ਵੱਢ ਕੇ। ਜਿਵੇਂ ਯਾਰ ਆਪਣੇ ਲੋਕ ਵੀ ਮੀਟ ਮਾਸ ਖਾਂਦੇ ਨੇ ਹਨਾ, ਆਪਣੇ ਵਾਲਿਆਂ ਦਾ ਕਿਸੇ ਦਾ ਖੂਨ ਗਾੜਾ ਹੋ ਗਿਆ, ਕਿਸੇ ਦੀਆਂ ਨਾੜੀਆਂ ਬਲੌਕ ਹੋ ਗਈਆਂ, ਕਿਸੇ ਨੂੰ ਕੀ ਪ੍ਰੋਬਲਮ ਆ ਗਈ ਹਨਾ। ਇਹ ਲੋਕ ਵੀ ਯਾਰ ਤਿੰਨੇ ਟਾਈਮ ਮੀਟ ਮਾਸ ਖਾਂਦੇ ਨੇ, ਇਹਨਾਂ ਨੂੰ ਵੀ ਡਾਕਟਰ ਸਲਾਹ ਸਲੂਹ ਦਿੰਦਾ ਵੀ ਆ ਬੰਦ ਕਰ ਦੋ ਐ ਹਨਾ, ਪਤਾ ਨਹੀਂ ਕਿਉਂ। ਦੂਜੀ ਗੱਲ ਇਹ ਆ ਵੀ ਬੰਗਾਲੀ ਲੋਕਾਂ ਦਾ ਤੇ ਮੱਛੀਆਂ ਦਾ ਬਹੁਤ ਤਕੜਾ ਸੰਬੰਧ ਆ। ਬੰਗਾਲੀ ਲੋਕ ਰੋਟੀ ਖਾਣ ਤੇ ਉਹਨਾਂ ਦੀ ਪਲੇਟ ਦੇ ਵਿੱਚ ਮੱਛ ਖਾਣਾ ਨਾ ਪਿਆ ਹੋਵੇ, ਕਹਿੰਦੇ ਹੋ ਹੀ ਨਹੀਂ ਸਕਦਾ। ਜਿਵੇਂ ਉਦੋਂ ਉਹ ਬਾਈ ਮੈਨੂੰ ਮਿਲਿਆ ਰਾਤ ਨੂੰ ਜਦੋਂ ਆਪਾਂ ਏਅਰਪੋਰਟ ਤੋਂ ਵਾਪਸ ਆਏ ਆ, ਉਹ ਬਾਈ ਕਹਿੰਦਾ ਬਈ ਮੈਂ ਤਾਂ ਮਛਲੀ ਖਾਊਂਗਾ। ਮੈਂ ਕਿਹਾ ਬਾਈ ਤੂੰ ਖਾ ਮਛਲੀ, ਮੈਂ ਤਾਂ ਰੋਟੀ ਖਾਣ ਚੱਲਿਆ। ਉੱਥੋਂ ਹੀ ਮੈਂ ਨੋਟ ਕੀਤਾ, ਮੈਂ ਕਿਹਾ ਵੀ ਬੰਗਾਲੀ ਲੋਕ, ਫਿਰ ਮੈਂ ਉਹ ਢਾਬੇ ਤੇ ਬਹਿ ਗਿਆ ਜਿੱਥੇ ਉਹ ਮਛਲੀ ਖਾ ਰਿਹਾ ਸੀ। ਜਿਹੜਾ ਵੀ ਬੰਦਾ ਉੱਥੇ ਆ ਰਿਹਾ ਸੀ, ਭਾਤ ਮਛਲੀ, ਭਾਤ ਮਛਲੀ, ਭਾਤ ਮਛਲੀ ਕਹਿੰਦੇ ਨੇ, ਮਤਲਬ ਭਾਤ ਮਤਲਬ ਚੌਲ ਨੂੰ ਕਹਿੰਦੇ ਨੇ ਇਹ, ਨਾਲ ਮੱਛੀ ਰੱਖਣੀ ਇਹਨਾਂ ਨੇ, ਓਮੇਗਾ ਥ੍ਰੀ। ਸਵੇਰੇ ਸਵੇਰੇ ਲੋਕ ਆਏ ਨੇ ਦਰਸ਼ਨ ਕਰਨ। ਅਸਾਮ ਦੀਆਂ ਗੱਡੀਆਂ, ਅਸਾਮ ਦੇ ਵਿੱਚ ਵੀ ਬਹੁਤ ਮੰਦਿਰ ਨੇ। ਜਿਹੜਾ ਮੰਦਿਰ ਤੁਹਾਨੂੰ ਆਪਾਂ ਹੁਣ ਦਿਖਾਉਣ ਚੱਲੇ ਆ ਨਾ, ਇਸ ਮੰਦਿਰ ਦੀ ਖਾਸੀਅਤ ਇੱਕ ਤਾਂ ਇਹ ਆ ਵੀ ਇਹ ਪੰਜ ਸੌ ਸਾਲ ਤੋਂ ਵੀ ਪੁਰਾਣਾ ਮੰਦਿਰ ਆ। ਇਹ ਆ ਗਿਆ ਜੀ ਮੇਨ ਗੇਟ।
ਦੂਰੋਂ ਦੂਰੋਂ ਯਾਤਰਾਵਾਂ ਆਉਂਦੀਆਂ ਨੇ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਬੱਸਾਂ ਖੜੀਆਂ ਨੇ ਇੱਥੇ। ਆਹ ਦੇਖੋ, ਕਾਮਾਖਿਆ ਦੇਵੀ ਟੈਂਪਲ Madhupur Dham ਲਿਖਿਆ ਹੋਇਆ ਸੀ ਉਹਦੇ ਉੱਤੇ। ਮਤਲਬ ਤਕੜੀ ਥਾਂ ਲੱਭੀ ਆ ਮੈਂ। ਬਾਕੀ ਅੱਜ ਐਤਵਾਰ ਵੀ ਆ ਬਈ। ਆ ਇੱਧਰ ਮੇਲਾ ਲੱਗਿਆ ਹੋਇਆ, ਇੱਧਰ ਹੀ ਆ ਮੰਦਿਰ, ਉਹ ਸੀ ਸਾਹਮਣੇ। ਇੱਥੇ ਲਾ ਦਈਏ। भाई, यहाँ खड़ा कर दे मोटरसाइकिल, अंदर जाके आना है, मंदिर में जाना है। यहाँ पे खड़ा कर दे मोटरसाइकिल, है ना? ਇਹ ਆ ਜੀ ਮੰਦਿਰ ਦੀ ਮੁੱਖ ਇਮਾਰਤ। ਕਿਹਾ ਜਾਂਦਾ ਵੀ ਇਹ ਮੰਦਿਰ ਪੰਜ ਸੌ ਸਾਲ ਤੋਂ ਵੀ ਪੁਰਾਣਾ। ਪਹਿਲਾਂ ਇਹਦੀ ਦਿੱਖ ਜਿਵੇਂ ਕਾਮਾਖਿਆ ਟੈਂਪਲ ਹੁੰਦਾ ਸੀ ਨਾ, ਉਵੇਂ ਸੀ। ਦੇਖਣ ਨੂੰ ਪਤਾ ਲੱਗਦਾ ਸੀ ਵੀ ਪੁਰਾਣਾ ਮੰਦਿਰ ਆ ਇਹ। ਪਰ ਹੁਣ ਮੈਨੂੰ ਲੱਗਦਾ ਵੀ ਇਹ ਰੈਨੋਵੇਟ ਕਰਤਾ, ਰੰਗ ਵਗੈਰਾ, ਮੂਰਤੀਆਂ ਵੀ ਸਾਰੀਆਂ ਦੁਬਾਰੇ ਰੰਗੀਆਂ ਹੋਈਆਂ ਨੇ। ਤੇ ਅੱਜ ਐਤਵਾਰ ਆ, ਆਲੇ ਦੁਆਲੇ ਅ, ਮੇਲਾ ਲੱਗਿਆ ਹੋਇਆ। ਬਾਕੀ ਇੱਥੋਂ ਕਿਸੇ ਬੰਦੇ ਤੋਂ ਵੀ ਆਪਾਂ ਇੱਥੋਂ ਦਾ ਇਤਿਹਾਸ ਪੁੱਛਦੇ ਹਾਂ, ਜਿੰਨੀ ਕੁ ਜਾਣਕਾਰੀ ਉਹਨਾਂ ਨੂੰ ਹੋਈ ਉਹ ਤੁਹਾਨੂੰ ਦੱਸਾਂਗੇ, ਤੇ ਜਿੰਨਾ ਕੁ ਮੈਂ ਪਤਾ ਕੀਤਾ ਉਹ ਵੀ ਤੁਹਾਨੂੰ ਦੱਸਾਂਗੇ। ਅਸਲ ਦੇ ਵਿੱਚ ਇਸ ਮੰਦਿਰ ਦੇ ਵਿੱਚ ਮੈਂ ਤਾਂ ਆਇਆ ਕਿਉਂਕਿ ਇਹ ਸ਼ੰਕਰਾ ਦੇਵ ਜੀ ਦਾ ਮੰਦਿਰ ਆ, ਤੇ ਸ਼ੰਕਰਾ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਉਹਨਾਂ ਦਾ ਮਿਲਾਪ ਹੋਇਆ ਸੀ ਧੁਬੜੀ ਸਾਹਿਬ ਦੇ ਵਿੱਚ। ਤਾਂ ਕਰਕੇ ਮੈਂ ਫਿਰ ਉਹਨਾਂ ਸੰਤਾਂ ਦੀ ਥਾਂ ਦੇ ਦਰਸ਼ਨ ਕਰਨ ਆਇਆ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ। पंडित जी, वो मेन समाधि है जहाँ पे मतलब पूजा की जाती है? ठीक है। तो ये शंकरा देव जी की उनकी जगह पे मंदिर है। बोलते हैं कि शंकरा देव जी और गुरु नानक देव जी का आपस में मिलाप भी हुआ था, ऐसा सुना है मैंने कि जब फिफ्टींथ सेंचुरी की बात है जी, ऐसा कुछ पता है? अच्छा।
ইয়াতে দিম নেকি? ডিব্ৰুগড় আমাৰ আমলাপট্টি। আমলাপট্টি। আমলাপট্টি আমলাপট্টি নামঘৰত গৈছিলে নেকি?
ਬਾਕੀ ਮੈਂ ਪੰਡਿਤ ਜੀ ਤੋਂ ਪੁੱਛਿਆ ਤੇ ਉਹਨਾਂ ਨੂੰ ਸ਼ਾਇਦ ਇਹ ਚੀਜ਼ ਦਾ ਨਹੀਂ ਪਤਾ ਹੋਣਾ। ਇੱਧਰਲੇ ਪਾਸੇ ਆ ਸਾਰਾ ਉਹਨਾਂ ਦਾ ਰੈਣ ਬਸੇਰਾ ਬਣਿਆ ਹੋਇਆ, ਇਹਨੂੰ ਸੱਤਰਾ ਕਿਹਾ ਜਾਂਦਾ। ਸਾਹਮਣੇ ਯਾਤਰੀ ਨਿਵਾਸ ਵੀ ਬਣਿਆ ਹੋਇਆ। ਕਿਹਾ ਜਾਂਦਾ ਵੀ ਇੱਥੇ ਇੱਕ ਖੂਹ ਵੀ ਆ ਜਿਹੜਾ ਕਹਿੰਦੇ ਸ਼ੰਕਰਾ ਦੇਵ ਜੀ ਨੇ ਬਣਾਇਆ ਸੀ। ਕਹਿੰਦਾ ਵੀ ਜਦੋਂ ਸ਼ੰਕਰਾ ਦੇਵ ਜੀ ਇੱਥੇ ਰਹਿਣ ਲੱਗੇ ਸੀ ਨਾ, ਤਾਂ ਉਹ ਟਾਈਮਾਂ ਦੇ ਵਿੱਚ ਉਹਨਾਂ ਨੇ ਇਹ ਵਾਲਾ ਤਲਾਬ ਬਣਾਇਆ ਸੀ, ਪੌਂਡ। ਅੱਜ ਦੀ ਡੇਟ ਦੇ ਵਿੱਚ ਤਾਂ ਇਹ ਖਾਲੀ ਪਿਆ, ਪਰ ਇੰਟਰਨੈਟ ਦੇ ਉੱਤੇ ਫੋਟੋਆਂ ਮਿਲ ਜਾਂਦੀਆਂ ਨੇ, ਪੂਰਾ ਤਲਾਅ ਇਹ ਭਰਿਆ ਹੁੰਦਾ। ਇਹ ਜਗ੍ਹਾ ਨੂੰ ਮਧੂਪੁਰ ਕਿਹਾ ਜਾਂਦਾ। ਕਹਿੰਦੇ ਵੀ ਜਦੋਂ ਸ਼ੰਕਰਾ ਦੇਵ ਜੀ ਇਸ ਜਗ੍ਹਾ ਦੇ ਉੱਤੇ ਆਰਾਮ ਕਰ ਰਹੇ ਸੀ ਨਾ, ਤਾਂ ਉਹਨਾਂ ਦੇ ਮੂੰਹ ਦੇ ਵਿੱਚ ਮਖਿਆਲ ਦਾ ਛੱਤੇ ਚੋਂ ਸ਼ਹਿਦ ਚੋ ਕੇ ਉਹਨਾਂ ਦੇ ਮੂੰਹ ਦੇ ਵਿੱਚ ਪੈ ਗਿਆ ਸੀ। ਇੱਥੇ ਸ਼ਹਿਦ ਨੂੰ ਮਧੂ ਕਹਿ ਦਿੰਦੇ ਨੇ, ਤਾਂ ਕਰਕੇ ਉਹ ਥਾਂ ਤੋਂ ਫਿਰ ਇਹਨੂੰ ਮਧੂਪੁਰ ਕਿਹਾ ਜਾਣ ਲੱਗ ਗਿਆ। ਬਾਕੀ ਇੱਥੋਂ ਕਿਸੇ ਲੋਕਲ ਬੰਦੇ ਨੂੰ ਫੜਦੇ ਹਾਂ ਆਪਾਂ, ਉਹਨਾਂ ਤੋਂ ਪੁੱਛਦੇ ਹਾਂ ਜਿੰਨਾ ਵੀ ਉਹਨਾਂ ਨੂੰ ਪਤਾ ਹੋਇਆ। वो किस चीज़ का पेड़ है वो?
এইটো পাঁচশ বছৰ পাঁচশ বছৰমান হ'ল।
ठीक है।
घर कहाँ है?
हाँ हाँ जी, घर का।
घर कहाँ है? हम्म? और ये साथ और ये
अच्छा, वो आप शहर जो छत्ता वो तब का, उस टाइम से वैसे लगता आ रहा है बार बार। तो इसमें से आ, वो जो मधु है, शहद जिसको बोलते हैं हम पंजाबी हिंदी में, यहाँ पे यहाँ पर बैठे थे, वो विराजमान थे, उनके मुंह में वो ड्रॉप उसका मतलब गिरा था, है ना?
ইয়াতে কৰিব।
ठीक है।
পাঁচশ বছৰমান হ'ল এইটো।
क्या जी?
পাঁচশ
मतलब हिंदी में?
পাঁচশ বছৰ।
अच्छा, पाँच सौ साल हो गए हैं, पाँच सौ वर्ष पुरानी बात कर रहे हो। इस ये छत्ता भी पाँच सौ साल से वैसे बार की बार लगता आ रहा है। ठीक है पंडित जी, बहुत बहुत शुक्रिया आपका, धन्यवाद। में है शंकरादेव जी, ਇਹ ਹੈ ਜੀ ਉਹਨਾਂ ਦੀ ਤਸਵੀਰ ਸ਼ੰਕਰਾਦੇਵ ਜੀ। ਵਾਹਿਗੁਰੂ। बोलते थे कि गुरु नानक देव जी और शंकरादेव जी का भी आपस में मिलाप हुआ था। गुरु नानक देव जी जो सिखों के प्रथम गुरु हैं, उनका धुबड़ी साहिब में बोलते हैं कि आपस में मिलाप हुआ था। हैं जी?
এইফালে যাব, আগত যাব, যাওক যাক বুঝাই দিব।
हाँ जी, ठीक है, ठीक है, उनसे बात कर ली। ਠੀਕ ਹੈ ਜੀ, ਸ਼ੁਕਰੀਆ। ਇਹ ਮੰਦਿਰ ਦੇ ਆਲੇ ਦੁਆਲੇ ਲੱਗਿਆ ਹੋਇਆ ਜੀ ਮੇਲਾ। ਅਸਲ ਦੇ ਵਿੱਚ ਨਾ ਛਠੀ ਪੂਜਾ ਚੱਲ ਰਹੀ ਆ ਤੇ ਉਹਦਾ ਇਹ ਪਹਿਲਾ ਦਿਨ ਆ, ਤਾਂ ਕਰਕੇ ਇਹ ਮੇਲਾ ਲੱਗਿਆ ਹੋਇਆ। ਪੰਜ ਦਿਨ ਚੱਲਦੀ ਆ ਇਹ ਪੂਜਾ। ਆ ਗਜਰੇ ਜੇ ਪਏ ਨੇ ਇੱਥੇ ਭਾਈ ਵਿਕਣ ਵਾਲੇ। ਅਸਲ ਦੇ ਵਿੱਚ ਹੈ ਇਹ ਹਿੰਦੂ ਮੰਦਿਰ ਹੀ ਆ, ਪਰ ਭਗਵਤ ਗੀਤਾ ਦੀ ਥਾਂ ਤੇ ਇੱਥੇ ਭਗਵਤ ਪੁਰਾਣ ਨੂੰ ਪੂਜਿਆ ਜਾਂਦਾ। ਗ੍ਰੰਥ ਆ ਜੀ ਇਹਨਾਂ ਦਾ ਇੱਕ, ਜਿਹੜਾ ਸ਼ੰਕਰਾ ਦੇਵ ਜੀ ਨੇ ਆਪਦੇ ਹੱਥਾਂ ਦੇ ਨਾਲ ਲਿਖਿਆ ਸੀ।
ਦੇਵੀ ਦੇਵਤਿਆਂ ਦੀ ਮੂਰਤੀਆਂ ਦੀ ਥਾਂ ਤੇ ਇੱਥੇ ਸ਼ੰਕਰਾ ਦੇਵ ਜੀ ਦੀ ਮੂਰਤੀ ਆ ਜਾਂ ਉਹਨਾਂ ਦੀਆਂ ਤਸਵੀਰਾਂ ਨੇ, ਉਹਨਾਂ ਦੇ ਲਿਖੇ ਹੋਏ ਗ੍ਰੰਥ ਨੇ, ਕਿਉਂਕਿ ਇਹ ਇੱਕ ਡੇਰਾ ਸਮਝ ਕੇ ਜਿਵੇਂ ਸੰਤਾਂ ਦਾ ਕਿਸੇ ਦਾ ਡੇਰਾ ਬਣਾਇਆ ਹੁੰਦਾ ਨਾ, ਕਿਸੇ ਵੀ ਧਰਮ ਚ ਲਾ ਲਓ, ਤਾਂ ਉਵੇਂ ਇਹ ਇੱਕ ਡੇਰਾ ਬਣਿਆ ਹੋਇਆ ਸੰਤਾਂ ਦਾ। अब बोलना बता, क्या बता रहे थे?
ये शंकर देव है, आसाम से आए।
शंकर देव जी हुए हैं, उनका मंदिर है जी।
हाँ है, उनका समाधि स्थल है।
ठीक है। तो ये असम असम का मंदिर मतलब वो कैसे आप बता रहे थे?
मैंने ये उन्होंने क्या तीर्थ भ्रमण किया था पूरा।
अच्छा,
उन्होंने यहाँ आके बैठे बैठे थे, एक पेड़ था यहाँ।
यहाँ पे, ठीक है,
हाँ, पेड़ था, तब वो बैठे थे ना शिष्यों को लेके, तब जाके उन्हें थोड़ा हल्का सा नींद आ गया।
हाँ हाँ जी,
मुंह में एक मोह होता है ना, मधु जिसको शहद बोलते हैं, मुंह में टपका।
मधु शहद, हाँ जी, ठीक है,
फिर उन्होंने बोला इस राजा से बात करते हैं।
हाँ जी,
राजा ने उनको बताया ठीक है तुमको कुछ एरिया दे देते हैं, हमको यही रहना है शिष्य को लेकर।
ठीक है, ठीक है,
तब इन्होंने बोला इन गांव को नाम चेंज करूँगा, मधुपुर रख दिया। वो बंगाली में मऊ को मधु बोलते हैं, शहद को मधु।
हाँ जी हाँ जी हाँ, शहद को मधु बोलते हैं, ठीक है।
तब उन्होंने मधुपुर के ये एरिया जो है ना अभी बहुत है, मगर राजा ने उनको रहने के लिए दे दिया।
अच्छा, शंकर शंकर देव जी के मतलब वो जगह दे दिया था, बाद में ये मंदिर बन गया है।
हाँ,
ठीक है। आपने बोला कि ये लोग मूर्ति पूजा भी नहीं करते हैं।
ये जो करते हैं ना ये समाधि है, यह मूर्ति भी नहीं।
अच्छा, वो अंदर में, ठीक है, हाँ जी, अच्छा, तो ये मूर्ति पूजा नहीं करते हैं, इनका ग्रंथ होता है कोई, उसको पूजते हैं।
हाँ, वो जो है ना मेन वो है। हाँ, ये समाधि है मतलब।
ठीक है, ठीक है जी। ये जो सेंटर में है, ये, ये किस चीज़ का पेड़ है ये?
हाँ, ये, ये ताल गाछ जो होता है ना, ताल ताल जो होता है,
तल मतलब क्या बोलते हैं उसको, क्या काम आता है वो?
जो चांसी का है ना, तो जो आपका केरला में सबसे ज़्यादा दिखता है, नारियल जैसा।
अच्छा, नारियल, ताड़ का, ताड़ का पेड़ हो गया।
और एक फल, हाँ ताल का, हाँ
ਠੀਕ ਹੈ ਭਾਈ, ਇਹ ਨਾ ਬਾਈ ਹੋਰਾਂ ਨੇ ਦੱਸਿਆ ਵੀ ਇਹ ਜਿਹੜਾ ਦਰਖਤ ਲੱਗਿਆ ਹੋਇਆ ਇਹ ਪੰਜ ਸੌ ਸਾਲ ਪੁਰਾਣਾ, ये शंकरा देव जी के टाइम का हो सकता है ना एक तरह से।
हाँ हाँ हाँ।
ठीक है भाई,
शंकरदेव जब आपका क्या बोलता है पुरी गए थे, जगन्नाथपुरी, तब वो लेके आया था इधर पे।
पुरी गए थे जब शंकरा देव जी, जगन्नाथपुरी।
एक ताल इधर पे गिरा था, वो पास से दबा दिया था इधर पे, उससे ये हुआ।
अच्छा, जगन्नाथपुरी से वो लेके आए थे उसको।
और और एक चीज़ है, हाँ, और एक चीज़ है, इधर पे मंदिर के भीतर जो है, अंदर जो है, एक दिया है पाँच सौ साल पुराना, अभी अभी भी जल रहा है अंदर।
हाँ, हम्म, पाँच सौ साल पुराना दिया जल रहा है मंदिर के अंदर है जो।
जाके बोलिए, दिख, दिखा देंगे।
हाँ, अच्छा, ठीक है, ठीक है, ठीक है, ठीक। हाँ, वो मैं जाके आया वहाँ पे, तो वो बार बार मतलब उसको जगाने के लिए कुछ ना कुछ तो डालते होंगे।
अच्छा अच्छा ठीक है। हाँ, सब लोग पैसा देता है ना, हर साल बहुत लोग हैं,
अच्छा, पाँच सौ साल से वो अखंड जोत होगी एक तरह से।
जल जल रहा है।
ਠੀਕ ਹੈ, ਚਲੋ ਭਾਈ ਇਹ ਦਰਖਤ ਦੇ ਵੀ ਤੁਸੀਂ ਦਰਸ਼ਨ ਕਰ ਲਓ, ਇਹ ਵੀ ਪੰਜ ਸੌ ਸਾਲ ਪੁਰਾਣਾ। ਬਾਈ ਨੇ ਦੱਸਿਆ ਵੀ ਜਗਨਨਾਥਪੁਰੀ ਤੋਂ ਉਹ ਨਾਰੀਅਲ ਲੈ ਕੇ ਆਏ ਸੀ, ਉਹਨਾਂ ਨੇ ਆਪਦੇ ਪੈਰ ਦੇ ਨਾਲ ਇੱਥੇ ਦੱਬਤਾ ਸੀ, ਉਸ ਨਾਰੀਅਲ ਤੋਂ ਇਹ ਦਰਖਤ ਉੱਗ ਗਿਆ।
ਠੀਕ ਹੈ, ਓਕੇ ਜੀ, thank you. ਮੰਦਿਰ ਦੇ ਆਪਾਂ ਦਰਸ਼ਨ ਕਰਕੇ ਆ ਗਏ ਆ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਸ਼ੰਕਰਾ ਦੇਵ ਜੀ ਤੇ ਗੁਰੂ ਨਾਨਕ ਸਾਹਿਬ ਜੀ ਦਾ ਆਪਸ ਦੇ ਵਿੱਚ ਧੁਬੜੀ ਸਾਹਿਬ ਦੇ ਵਿੱਚ ਮਿਲਾਪ ਹੋਇਆ, ਉਹ ਸਹੀ ਗੱਲ ਆ, ਇਨਫੋਰਮੇਸ਼ਨ ਸਹੀ ਆ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਨੂੰ ਉਹ ਚੀਜ਼ ਦਾ ਪਤਾ ਹੋਵੇ। ਬਹੁਤ ਥਾਵਾਂ ਤੇ ਜਦੋਂ ਆਪਾਂ ਜਾਂਦੇ ਆ ਹਨਾ, ਤਾਂ ਕਿਸੇ ਤੋਂ ਇਤਿਹਾਸ ਪੁੱਛਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਉਸ ਇਤਿਹਾਸ ਬਾਰੇ ਨੌਲੇਜ ਨਹੀਂ ਹੁੰਦੀ। ਸ਼ੰਕਰਾ ਦੇਵ ਜੀ ਹਿੰਦੂ ਧਰਮ ਦਾ ਪ੍ਰਚਾਰ ਕਰਨ ਵਾਸਤੇ ਹੀ ਇੱਧਰ ਨਾਰਥ ਈਸਟ ਵਾਲੇ ਪਾਸੇ ਆਏ ਸੀ। ਸਭ ਤੋਂ ਵੱਡੇ ਮੰਦਿਰ ਇਹਨਾਂ ਦੇ ਆਪਾਂ ਜੇ ਗੱਲ ਕਰੀਏ ਤਾਂ ਅਸਾਮ ਦੇ ਵਿੱਚ ਨੇ। ਜਦੋਂ ਆਪਾਂ ਮਾਜੂਲੀ ਆਈਲੈਂਡ ਦੇ ਵਿੱਚ ਗਏ ਆ ਤਾਂ ਮਾਜੂਲੀ ਆਈਲੈਂਡ ਦੇ ਵਿੱਚ ਵੀ ਬਹੁਤ ਸਾਰੇ ਸਤਰਾ ਬਣੇ ਹੋਏ ਸੀ, ਉਹ ਸ਼ੰਕਰਾ ਦੇਵ ਜੀ ਦੀ ਯਾਦ ਦੇ ਵਿੱਚ ਬਣੇ ਹੋਏ ਸੀ। ਪਰ ਇਹ ਜਿਹੜਾ ਸਤਰਾ ਬਣਿਆ ਹੋਇਆ ਹੈ ਨਾ, ਡੇਰਾ ਇੱਕ ਤਰ੍ਹਾਂ ਦਾ, ਮਤਲਬ ਡੇਰਾ ਨੂੰ ਇਹ ਸਤਰਾ ਕਹਿ ਦਿੰਦੇ ਨੇ, ਤਾਂ ਇਹ ਸ਼ੰਕਰਾ ਦੇਵ ਜੀ ਦੀ ਯਾਦ ਦੇ ਵਿੱਚ ਤਾਂ ਬਣਾ ਹੀ ਹੋਇਆ, ਪਰ ਇਹ ਐਗਜ਼ੈਕਟ ਉਹ ਥਾਂ ਜੀ ਜਿੱਥੇ ਸ਼ੰਕਰਾ ਦੇਵ ਜੀ ਨੇ ਆਪ ਚਰਨ ਪਾਏ ਸੀ। ਪੰਜ ਸੌ ਸਾਲ ਤੋਂ ਵੱਧ ਪੁਰਾਣਾ ਹੈ ਨਾ, ਇੱਥੇ ਉਹ ਛੱਤਾ ਵਾਰੀ ਵਾਰੀ ਲੱਗਦਾ ਆ ਰਿਹਾ, ਉਹਨਾਂ ਦੀ ਬਿਰਾਜਮਾਨ ਜਿੱਥੇ ਉਹ ਹੋਏ ਨੇ ਉਹਨਾਂ ਦੀ ਥਾਂ ਹੈ ਨਾ, ਉਹਨਾਂ ਦਾ ਅਖੰਡ ਜੋਤ ਉਹ ਵੇਲਿਆਂ ਦੀ, ਉਹਨਾਂ ਦਾ ਲਾਇਆ ਹੋਇਆ ਤਾੜ ਦਾ ਦਰਖਤ ਇੱਥੇ ਹੈ ਨਾ, ਤਾਂ ਉਹ ਚੀਜ਼ ਨੂੰ ਆਪਾਂ ਇੱਥੇ ਦਰਸ਼ਨ ਮੇਲਾ ਕਰਨ ਆਏ ਸੀ। ਵਧੀਆ ਲੱਗਿਆ ਆ ਕੇ। ਬਾਕੀ ਲੋਕ ਇੱਥੋਂ ਦੇ ਵਧੀਆ ਹੈਲਪਫੁੱਲ ਸੀ, ਆਪ ਮੈਨੂੰ ਮੂਹਰੇ ਹੋ ਹੋ ਕੇ ਉਹਨਾਂ ਨੇ ਦੱਸਿਆ ਵੀ ਇਹ ਚੀਜ਼ ਆ ਭਾਈ। ਪਰ ਇਹਨਾਂ ਦੀ ਇੱਕ ਗੱਲ ਯਾਰ ਸਰਾਹਣਯੋਗ ਵੀ ਆ ਹਨਾ, ਐਪਰੀਸ਼ੀਏਸ਼ਨ ਕਰਨੀ ਬਣਦੀ ਆ ਵੀ ਹਰੇਕ ਬੰਦੇ ਨੂੰ ਇੱਥੋਂ ਦੇ ਇਤਿਹਾਸ ਬਾਰੇ ਪਤਾ ਸੀ। ਮੈਂ ਦੋ ਤਿੰਨ ਬੰਦਿਆਂ ਨੂੰ ਇਤਿਹਾਸ ਬਾਰੇ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ, ਪਰ ਜਿਹੜੀ ਮੈਂ ਜੱਗੋਂ ਤੇਰ੍ਹਵੀਂ ਗੱਲ ਪੁੱਛ ਲਈ ਉਹ ਸਿੱਖ ਇਤਿਹਾਸਕਾਰ ਦੇ ਅਕੋਰਡਿੰਗ ਉਹ ਗੱਲ ਸਹੀ ਆ, ਪਰ ਉਹ ਚੀਜ਼ ਦਾ ਇਹਨਾਂ ਨੂੰ ਨਹੀਂ ਪਤਾ ਸੀ, ਉਹ ਗੱਲ ਅਲੱਗ ਆ। ਪਰ ਇਹ ਗੱਲ ਇਹਨਾਂ ਦੀ ਮੈਨੂੰ ਵਧੀਆ ਲੱਗੀ ਕਿ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਇੱਥੇ ਮੱਥਾ ਟੇਕਣ ਆਏ ਹੋਏ ਸੀ, ਚਾਹੇ ਮੇਲਾ ਚਾਹੇ ਦੁਕਾਨਾਂ ਵਾਲੇ ਨੇ, ਸਾਰਿਆਂ ਨੂੰ ਇਸ ਮੰਦਿਰ ਦਾ ਜਾਂ ਸ਼ੰਕਰਾ ਦੇਵ ਦੇ ਇਤਿਹਾਸ ਦਾ ਪਤਾ ਸੀ। ਬਾਕੀ ਤੁਹਾਨੂੰ ਆਪਾਂ ਭਾਈ ਮੋਟਰਸਾਈਕਲ ਦਿਖਾ ਦਈਏ ਆਪਣਾ। ਆਹ ਦੋਨੇ ਬੈਗ ਮੇਰੇ ਕੋਲ ਪੁਰਾਣੇ ਨੇ, ਆਹ ਬੈਗ ਨਵਾਂ ਲਿਆ ਸੀ ਜਿਹੜਾ ਮੈਂ ਤਰਪਾਲ ਦੇ ਵਿੱਚ ਲਪੇਟਤਾ। ਟੈਂਟ ਤੇ ਮੈਟ ਮੈਂ ਬਾਹਰ ਬੰਨ੍ਹ ਲਿਆ ਕਿਉਂਕਿ ਜਿਹੜਾ ਵੱਡਾ ਬੈਗ ਸੀ ਉਹ ਮੈਂ ਫਲਾਈਟ 'ਚ ਲਿਆ ਨਹੀਂ ਸਕਿਆ, ਤਾਂ ਕਰਕੇ ਨਹੀਂ ਮੈਂ ਇਹ ਟੈਂਟ ਤੇ ਮੈਟ ਮੈਂ ਬੈਗ ਦੇ ਵਿੱਚ ਹੀ ਪਾ ਲੈਣਾ ਸੀ। ਦੇਖੋ ਸੋਹਣਾ ਲੱਗਦਾ। ਚਲੋ ਹੁਣ ਚੱਲਦੇ ਆਪਾਂ ਗਾਂਹ ਨੂੰ।
ਬਾਕੀ ਇੱਥੋਂ ਦੇ ਲੋਕਲ ਲੋਕ ਇਹ ਵੀ ਦੱਸਦੇ ਸੀ, ਕਹਿੰਦੇ ਅਸਾਮ ਦੇ ਮੁੱਖ ਮੰਤਰੀ ਨੇ ਵੀ ਆਉਣਾ ਸੀ ਇੱਥੇ ਮੱਥਾ ਟੇਕਣ, ਉਹ ਆਊਗਾ ਕਹਿੰਦੇ, ਕਿਉਂਕਿ ਅੱਜ ਛਠੀ ਪੂਜਾ ਕਹਿੰਦੇ ਸੀ, ਪਤਾ ਨਹੀਂ ਮੈਨੂੰ ਲੱਗਾ ਕਹਿੰਦੇ ਛਠ ਪੂਜਾ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨਹੀਂ ਛਠੀ ਪੂਜਾ ਕਹਿੰਦੇ ਸਾਡੀ ਇਹ ਅਲੱਗ ਤੋਂ ਹੁੰਦੀ ਆ। ਅੱਜ ਜਾਂ ਕੱਲ੍ਹ ਦੇ ਵਿੱਚ ਮੁੱਖ ਮੰਤਰੀ ਵੀ ਇੱਥੇ ਆਊਗਾ ਅਸਾਮ ਦਾ, ਕਿਉਂਕਿ ਅੱਜ ਤਾਂ ਹਜੇ ਪਹਿਲਾ ਦਿਨ ਹੀ ਆ, ਪੰਜ ਦਿਨ ਚੱਲਦਾ ਇਹ, ਦੋ ਫਰਵਰੀ ਤੋਂ ਲੈ ਕੇ ਤਾਂ ਪੰਜ ਦਿਨ ਸੱਤ ਫਰਵਰੀ ਤੱਕ ਚੱਲਦਾ ਇਹ। ਜਦੋਂ ਤੁਹਾਨੂੰ ਆਪਾਂ ਮੰਦਿਰ ਦੇ ਦਰਸ਼ਨ ਕਰਵਾਏ ਨੇ ਨਾ ਅੰਦਰ ਪਹਿਲਾਂ ਪਹਿਲੀ ਥਾਂ ਤੇ, ਦੂਜੀ ਵਾਰ ਤਾਂ ਆਪਾਂ ਨੂੰ ਉਹ ਬਾਈ ਉੱਥੇ ਲੈ ਗਿਆ ਸੀ ਜਿੱਥੇ ਛੱਤਾ ਲੱਗਿਆ ਹੋਇਆ, ਉਸ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ। ਜਿਹੜਾ ਵਿਚਾਲੇ ਇੱਕ ਜਗ੍ਹਾ ਬਣੀ ਹੋਈ ਸੀ, ਉੱਥੇ ਇਹਨਾਂ ਦੇ ਜਿਹੜਾ ਭਗਵਤ ਪੁਰਾਣ ਆ ਉਹਨੂੰ ਰੱਖਿਆ ਹੋਇਆ ਸੀ, ਉੱਥੇ ਉਹਦੀ ਪੂਜਾ ਕਰਦੇ ਨੇ, ਐਵੇਂ ਚੌਰ ਵੀ ਚਲਾਉਂਦੇ ਨੇ, ਜਿਵੇਂ ਆਪਾਂ ਚੌਰ ਸਾਹਿਬ ਕਰਦੇ ਹਾਂ ਨਾ, ਤਾਂ ਉਵੇਂ ਉਵੇਂ ਵੀ ਕਰਦੇ ਨੇ ਇਹ, ਮਤਲਬ ਉਹਨੂੰ ਇਹ ਹਾਜ਼ਰ ਨਾਜ਼ਰ ਕਰਕੇ ਜਾਣਦੇ ਨੇ ਲੋਕ।
ਸ਼ੰਕਰਾ ਦੇਵ ਦੇ ਜਿਹੜੇ ਚੇਲੇ ਨੇ। ਤੇ ਜਿਹੜੀ ਉਹ ਜ਼ਮੀਨ ਮਿਲੀ ਸੀ, ਉਹ ਉਹ ਟਾਈਮਾਂ ਦੇ ਵਿੱਚ ਜਿਹੜਾ ਇੱਥੇ ਰਾਜਾ ਰਹਿੰਦਾ ਹੁੰਦਾ ਸੀ ਆਹ ਥਾਂ ਦੇ ਉੱਤੇ, ਉਹਨੇ ਦਿੱਤੀ ਸੀ। ਹਾਸੀਮਾਰਾ ਪੈਂਤੀ ਕਿਲੋਮੀਟਰ। ਜੇ ਆਪਾਂ ਉਧਰ ਨੂੰ ਜਾਣਾ ਹੁੰਦਾ ਫਿਰ ਹਾਸੀਮਾਰਾ ਦੇ ਵਿੱਚ ਵੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਹਾਸੀਮਾਰਾ ਦੇ ਜੰਗਲ, ਉਹ ਸਾਹਮਣੇ ਸੜਕ ਚੱਲੀ ਆ, ਨਹੀਂ ਤੁਹਾਨੂੰ ਤਾਂ ਆਪਾਂ ਉਧਰ ਵੀ ਦਰਸ਼ਨ ਕਰਵਾ ਦਿੰਦੇ, ਪਰ ਆਪਾਂ ਚੱਲੇ ਆਂ ਜੀ। ਆਹ ਦੇਖੋ ਫਾਲਾਕਾਟਾ, ਜਲਪਾਈਗੁੜੀ ਤੇ ਸਿਲੀਗੁੜੀ। ਪਹਿਲਾਂ ਫਾਲਾਕਾਟਾ ਆਊਗਾ, ਤੀਹ ਕੁ ਕਿਲੋਮੀਟਰ ਆ ਜੀ ਇੱਥੋਂ ਫਾਲਾਕਾਟਾ। ਬਾਕੀ ਇੱਕ ਬੇਨਤੀ ਆ, ਗੁਜ਼ਾਰਿਸ਼ ਆ ਬਈ ਵੈਸਟ ਬੰਗਾਲ ਦੇ ਵਿੱਚ ਕੋਈ ਵੀ ਚੀਜ਼ ਦੇਖਣ ਵਾਲੀ ਹੈਗੀ ਆ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਕਮੈਂਟ ਮੈਂ ਸਾਰਿਆਂ ਦੇ ਪੜ੍ਹਦਾ ਹੁੰਦਾ, ਰਿਪਲਾਈ ਇਕੱਲੇ ਇਕੱਲੇ ਨੂੰ ਕਰਨਾ ਬਹੁਤ ਔਖਾ ਹੋ ਜਾਂਦਾ, ਪਰ ਤੁਸੀਂ ਕਰੀ ਚੱਲਿਆ ਕਰੋ, ਮੈਂ ਕਮੈਂਟ ਪੜ੍ਹਦਾ ਹੁੰਦਾ, ਮੈਂ ਲਾਈਕ ਜ਼ਰੂਰ ਕਰਿਆ ਕਰੂੰਗਾ। ਤੇ ਮੈਨੂੰ ਥਾਵਾਂ ਦੱਸ ਦਿਓ। ਐ ਵੈਸੇ ਤਾਂ ਮੇਰੀਆਂ ਨੋਟ ਕੀਤੀਆਂ ਹੋਈਆਂ ਨੇ ਥਾਵਾਂ, ਫਿਰ ਵੀ ਤੁਸੀਂ ਐਡੀਸ਼ਨ ਕਰ ਦਿਓ ਬਈ ਹੋਰ ਮੈਨੂੰ ਨਵੀਂ ਚੀਜ਼ ਦਾ ਪਤਾ ਲੱਗ ਸਕੇ, ਹਨਾ। ਅੱਜ ਯਾਦ ਤਾਜ਼ਾ ਹੋ ਗਈ, ਦੋ ਸਾਲ ਬਾਅਦ ਆਹ ਥਾਂ ਤੋਂ ਲੰਘ ਰਹੇ ਆ। ਜਦੋਂ ਮੈਂ ਪਿਛਲੀ ਵਾਰੀ ਆਇਆ ਸੀ ਨਾ ਤਾਂ ਸੇਮ ਇਸੇ ਰੂਟ ਥਰੂ ਆਇਆ ਸੀ, ਉਹ ਪਿੱਛੇ ਇੱਕ ਢਾਬਾ ਲੰਘ ਕੇ ਗਿਆ, ਉੱਥੇ ਅਸੀਂ ਰੁਕ ਕੇ ਚਾਹ ਪੀਤੀ ਸੀ। ਹੁਣ ਮੈਨੂੰ ਯਾਦ ਜਿਹਾ ਆ ਗਿਆ ਸੀਨ। ਇਹ ਜਿਹੜਾ ਪੁਲ ਬਣਿਆ ਹੋਇਆ, ਇਹ ਬਣਿਆ ਹੋਇਆ ਜੀ ਤੋਸਰਾ ਰਿਵਰ ਦੇ ਉੱਤੇ, ਤੋਸਰਾ ਨਦੀ। ਉਦੋਂ ਅਸੀਂ ਸਪਲੈਂਡਰਾਂ ਤੇ ਆਏ ਸੀ ਇੱਥੇ ਪਹਿਲੀ ਵਾਰੀ ਨਾਰਥ ਈਸਟ, ਤੇ ਸਪਲੈਂਡਰ ਅਸੀਂ ਲੈ ਗਏ ਸੀ ਤਵਾਂਗ, ਤੇ ਤਵਾਂਗ ਵਾਲੇ ਲੋਕਾਂ ਦੇ ਵੀ ਅੱਖਾਂ ਐ ਟੱਡੀਆਂ ਰਹਿ ਗਈਆਂ, ਕਹਿੰਦੇ ਯਾਰ ਤੁਸੀਂ ਸਪਲੈਂਡਰਾਂ ਤੇ ਆ ਗਏ ਪੰਜਾਬ ਤੋਂ। ਜਦੋਂ ਬਹੁਤ ਦਿਨਾਂ ਬਾਅਦ ਮੋਟਰਸਾਈਕਲ ਚਲਾਉਣੇ ਆ ਨਾ ਤਾਂ ਛੇਤੀ ਥੱਕ ਜਾਂਦੇ ਆ। ਅੱਜ ਸਾਰਾ ਮੈਂ ਕਹਿੰਦਾ ਵੀ ਹੁਣ ਮੈਂ ਵੀਹ ਤੇ ਗਿਆਰਾਂ ਕਿਲੋਮੀਟਰ ਆਪਾਂ ਮੰਦਿਰ ਤੱਕ ਪਹੁੰਚੇ ਸੀ ਆਪਣੇ ਕੈਂਪ ਚੋਂ ਲੈ ਕੇ, ਮਤਲਬ ਤੀਹ ਪੈਂਤੀ ਕਿਲੋਮੀਟਰ ਮੋਟਰਸਾਈਕਲ ਚਲਾਇਆ ਹੁਣ ਤੱਕ। ਟਾਈਮ ਵੀ ਕੁਛ ਜ਼ਿਆਦਾ ਨਹੀਂ ਹੋਇਆ, ਨੌ ਸਾਢੇ ਨੌ ਹੋਏ ਨੇ, ਰੋਟੀ ਵੀ ਹਜੇ ਮੈਂ ਖਾਣੀ ਆ, ਪਰ ਥੱਕ ਗਏ ਆ ਟਾਈਮ ਸਿਰ ਹੀ। ਬਾਕੀ ਰਾਤ ਨੀਂਦ ਵੀ ਨਹੀਂ ਪੂਰੀ ਹੋਈ, ਘਰੋਂ ਆਏ ਆ, ਤੇ ਜਦੋਂ ਨਵੀਆਂ ਨਵੀਆਂ ਥਾਵਾਂ ਤੇ ਜਾ ਕੇ ਸੌਣਾ ਪੈਂਦਾ ਫਿਰ ਛੇਤੀ ਨੀਂਦ ਨਹੀਂ ਪੂਰੀ, ਨੀਂਦ ਨਹੀਂ ਆਉਂਦੀ ਮਤਲਬ। ਬਸ ਇੰਨੀ ਕੁ ਅਪਡੇਟ ਸੀ, ਕਈਆਂ ਨੂੰ ਸ਼ਾਇਦ ਪਤਾ ਨਾ ਹੋਵੇ। ਮੈਂ ਨਾ ਹੈਲਮਟ ਪਾਇਆ ਹੁੰਦਾ, ਮੈਂ ਹੈਲਮਟ ਪਾਇਆ ਹੁੰਦਾ ਤੇ ਹੈਲਮਟ ਪੱਗ ਉੱਤੋਂ ਦੀ, ਪਰਨੇ ਉੱਤੋਂ ਦੀ ਨਹੀਂ ਪੈਂਦਾ, ਤਾਂ ਕਰਕੇ ਇਹ ਬੰਨ੍ਹਣਾ ਪੈਂਦਾ, ਠੀਕ ਆ। ਹੁਣ ਮੈਂ ਕਹਿੰਦਾ ਅੱਜ ਵਾਲੀ ਵੀਡੀਓ ਕੁਝ ਜ਼ਿਆਦਾ ਲੰਬੀ ਹੋ ਜੂਗੀ, ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਬਹੁਤ ਘੈਂਟ ਘੈਂਟ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਫਿਲਹਾਲ ਹਜੇ ਸ਼ੁਰੂਆਤ ਆ, ਇਹ ਏਰੀਆ ਆਪਾਂ ਪਹਿਲਾਂ ਵੀ ਦੇਖਿਆ ਹੋਇਆ, ਤਾਂ ਕਰਕੇ ਆਪਾਂ ਇਹਨੂੰ ਛੇਤੀ ਤੋਂ ਛੇਤੀ ਕਵਰ ਕਰਾਂਗੇ, ਛੇਤੀ ਤੋਂ ਛੇਤੀ ਨਿਕਲ ਕੇ ਕਲਕੱਤੇ ਵਾਲੇ ਪਾਸੇ ਨੂੰ ਜਾਵਾਂਗੇ। ਤੇ ਕਲਕੱਤੇ ਪਹੁੰਚਣ ਤੋਂ ਪਹਿਲਾਂ ਰਾਹ ਦੇ ਵਿੱਚ ਬਹੁਤ ਚੀਜ਼ਾਂ ਨੇ ਦੇਖਣ ਵਾਲੀਆਂ। ਕਮੈਂਟ ਕਰ ਦਿਓ ਤੁਸੀਂ ਜੇ ਤੁਸੀਂ ਕੋਈ ਨਵੀਂ ਚੀਜ਼ ਦੇਖਣੀ ਆ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।